ਬਹੁਤ ਹੀ ਸਤਿਕਾਰਯੋਗ ਹਲਕਾ ਲਹਿਰਾ ਦੇ ਸ਼ਹਿਰ ਅਤੇ ਪਿੰਡਾਂ ਤੋਂ ਪਹੁੰਚੀ ਸਾਧ ਸੰਗਤ, ਸਾਡੇ ਸਰਪੰਚ ਸਾਹਿਬਾਨ, ਬਲਾਕ ਸੰਮਤੀ ਸਾਹਿਬਾਨ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਾਹਿਬਾਨ, ਸਾਰੇ ਹੀ ਸਤਿਕਾਰਕ ਸੀਨੀਅਰ ਕਾਂਗਰਸੀ ਵਰਕਰ ਲੀਡਰ ਸਾਹਿਬਾਨ, ਸਾਹਮਣੇ ਬੈਠੀਆਂ ਭੈਣਾਂ, ਮੈਂ ਖਾਸ ਤੌਰ ਤੇ ਧੰਨਵਾਦ ਕਰਦਾ ਅੱਜ ਇੱਥੇ ਮੈਨੂੰ ਤੁਹਾਡੇ ਮੁਖਾਤਿਬ ਹੋਣ ਦਾ ਮੌਕਾ ਦਿੱਤਾ ਵੱਡੇ ਵੀਰ ਸਰਮੀਤ ਹੈਨਰੀ ਜੀ ਦਾ, ਦੁਰਲਭ ਸਿੱਧੂ ਜੀ ਦਾ, ਜਗਦੇਵ ਗਾਗਾ ਜੀ ਦਾ ਤੇ ਸਾਰੇ ਜਿੰਨੇ ਮੇਰੇ ਨੌਜਵਾਨ ਸਾਥੀ ਨੇ, ਮੇਰੇ ਤੋਂ ਪਹਿਲਾਂ ਭਾਈ ਬੋਲ ਰਿਹਾ ਸੀ, ਸੋ ਸਾਰਿਆਂ ਦਾ ਮੈਂ ਹੱਥ ਜੋੜ ਕੇ ਧੰਨਵਾਦ ਕਰਦਾ। ਅੱਜ ਆਪਣਾ ਇੱਥੇ ਮਕਸਦ ਇਕੱਤਰ ਹੋਣ ਦਾ ਸਿਰਫ ਇੱਕੋ ਇੱਕ ਮਕਸਦ ਆ। ਅੱਜ ਪੂਰੇ ਹਿੰਦੁਸਤਾਨ ਦੇ ਵਿੱਚ, ਭਾਰਤ ਦੇ ਵਿੱਚ ਦੋ ਲੀਡਰ ਨੇ ਜਿਹੜੇ ਲੜਾਈ ਲੜ ਰਹੇ ਨੇ, ਸਾਡੇ ਸਤਿਕਾਰਯੋਗ rahul gandhi ਤੇ ਸਾਹਮਣੇ ਮੋਦੀ ਜੀ। ਤੇ ਇੱਥੇ ਵੀ ਇੱਕ ਇੱਕ ਵੋਟ ਇਹ ਡਿਸਾਈਡ ਕਰੂਗੀ ਕਿ ਆਪਾਂ ਆਪਣੇ ਦੇਸ਼ ਦੇ ਸੰਵਿਧਾਨ ਨੂੰ ਬਚਾਉਣਾ ਜਾਂ ਨਹੀਂ ਬਚਾਉਣਾ। ਇੱਥੇ ਤੁਹਾਡੀ ਇੱਕ ਇੱਕ ਪਾਈ ਹੋਈ ਵੋਟ rahul gandhi ਦੀ ਝੋਲੀ ਦੇ ਵਿੱਚ ਪਊਗੀ ਤੇ ਉਹਦੇ ਹੱਥ ਮਜ਼ਬੂਤ ਕਰੂਗੀ। ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੀ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦਾ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਪ੍ਰਤਾਪ ਬਾਜਵਾ ਜੀ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਸਾਡੀ ਹਾਈ ਕਮਾਂਡ ਨੇ ਉਹ ਤੇ ਉਹਨਾਂ ਵੱਲੋਂ ਉਹਨਾਂ ਭੇਜੇ ਇਸ ਲੋਕ ਸਭਾ ਦੇ ਕੈਂਡੀਡੇਟ Sukhpal Singh Khaira ਜੀ ਦਾ ਸਵਾਗਤ ਕਰਦੇ ਹਾਂ ਤੇ ਇਹ ਵਾਅਦਾ ਕਰਦੇ ਹਾਂ ਕਿ ਇੱਕ ਇੱਕ ਵੋਟ ਜਿਹੜੀ ਲਹਿਰੇ ਦੀ Sukhpal Singh Khaira ਜੀ ਦੇ ਹੱਕ ਵਿੱਚ ਭੁਗਤੂ। ਕਿਉਂਕਿ ਮੈਂ ਪਿੱਛੇ ਮੇਰੀ ਸਪੀਚ ਵੀ ਤੁਸੀਂ ਨੇ ਸੁਣਿਆ ਹੋਣਾ, ਇਹ ਮੈਂ ਕਿਹਾ ਸੀ ਮੇਰੀ ਲੀਡਰਾਂ ਨਾਲ ਬਾਹਲੀ ਨਹੀਂ ਬਣਦੀ, ਮੈਂ ਤਾਂ ਹੀ ਥੋੜੀ ਜਿਹੀ ਪ੍ਰੋਬਲਮ ਆਈ ਹੈ, ਕਿਉਂਕਿ ਮੈਂ ਬੜੇ ਦਰੀਆਂ ਵਿਛਾਉਣ ਵਾਲੇ ਪੁੱਤਰ ਤੋਂ ਉੱਠਿਆ ਹੋਇਆ।
ਇਹ ਆਪਣੇ ਆਪ ਮੇਰੇ ਬਾਪ ਦਾਦਾ ਵੀ ਰਾਜਨੀਤੀ 'ਚ ਨਹੀਂ ਸੀ। ਮੈਂ ਯੂਨੀਵਰਸਿਟੀ ਚੋਂ ਆਪਣੇ ਆਪ ਖੁਦ ਇਹ ਕਿੱਤਾ ਚੁਣ ਕੇ ਇਹਦੇ ਵੱਲੋਂ ਆਇਆ ਹੋਇਆ। ਤੇ ਕਿਤੇ ਨਾ ਕਿਤੇ ਜਿਵੇਂ ਬਾਈ ਹੋਣੀ ਕਹਿੰਦੇ ਸੀ, ਨੌਜਵਾਨ ਜਦੋਂ ਬੈਠ ਕੇ ਗੱਲਾਂ ਕਰਦੇ ਨੇ ਤਾਂ ਇੱਕੋ ਇੱਕ ਗੱਲ ਕਰਦੇ ਨੇ ਕਿ ਆਪਾਂ ਆਪਦੇ ਪੰਜਾਬ ਦੀ ਨੁਹਾਰ ਬਦਲਣੀ ਆ। ਪਰ ਨੁਹਾਰ ਕਿਵੇਂ ਬਦਲੀ ਜਾਊ? ਉਹ ਇਸ ਸਿਸਟਮ ਦਾ ਹਿੱਸਾ ਬਣ ਕੇ ਹੀ ਬਦਲੀ ਜਾਊ। ਇਸ ਸਿਸਟਮ ਦੇ ਵਿੱਚ ਪੈਰ ਧਰ ਕੇ ਹੀ ਆਪਾਂ ਇਸ ਸਿਸਟਮ ਨੂੰ ਠੀਕ ਕਰ ਸਕਦੇ ਹਾਂ। ਇਸ ਸਿਸਟਮ ਤੋਂ ਪਰਾਂ ਹੋ ਕੇ ਆਪਾਂ ਸਿਸਟਮ ਨਹੀਂ ਠੀਕ ਕਰ ਸਕਦੇ। ਨੌਜਵਾਨਾਂ ਨੂੰ ਕਾਲਜਾਂ ਦੇ ਵਿੱਚ ਪਹਿਲਾਂ ਵੋਟਾਂ ਹੁੰਦੀਆਂ ਹੁੰਦੀਆਂ ਸੀ, ਪੜ੍ਹੇ ਪੜ੍ਹੇ ਲਿਖੇ ਨੌਜਵਾਨ ਜਿਹੜੇ ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਜਿਹੜੇ ਪ੍ਰਧਾਨ ਬਣਦੇ ਨੇ, ਉਹ ਕਿਵੇਂ ਬਣਦੇ ਨੇ? ਉਹ ਕੋਈ ਗੁੰਡੇ ਨਹੀਂ ਹੁੰਦੇ। ਜਿਹੜੇ ਇੱਥੇ ਕਾਲਜਾਂ 'ਚ ਧੱਕੇ ਨਾਲ ਪੋਸਟਰ ਲਾਉਂਦੇ ਨੇ, ਉਹ ਗੁੰਡਾਗਰਦੀ ਹੁੰਦੀ ਆ। ਜਿਹੜੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਇਲੈਕਸ਼ਨਾਂ ਹੁੰਦੀਆਂ ਨੇ, ਉਹਦਾ ਜਿਹੜਾ ਕੈਂਡੀਡੇਟ ਹੁੰਦਾ, ਉਹਦੇ ਤੇ ਕੋਈ ਪਰਚਾ ਨਹੀਂ ਹੋਣਾ ਚਾਹੀਦਾ, ਉਹਦੀ ਸਾਰੀ ਦੀ ਸਾਰੀ ਅਟੈਂਡੈਂਸ ਪੂਰੀ ਹੋਣੀ ਚਾਹੀਦੀ ਆ, ਉਹਦਾ ਪਿਛਲੇ ਵਰੇ ਕੋਈ ਗੈਪ ਨਹੀਂ ਹੋਣਾ ਚਾਹੀਦਾ, ਫੇਰ ਕਿਤੇ ਜਾ ਕੇ ਉਹ ਬੰਦਾ ਯੂਨੀਵਰਸਿਟੀ ਦੀਆਂ ਚੋਣਾਂ 'ਚ ਖੜ ਸਕਦਾ। ਤੇ ਸਾਡੇ ਪੰਜਾਬ 'ਚ ਜਾਣ ਬੁੱਝ ਕੇ ਕਾਲਜ ਤੇ ਯੂਨੀਵਰਸਿਟੀਆਂ ਦੇ ਵਿੱਚ ਵੋਟਾਂ ਬੰਦ ਕਰੀਆਂ ਹੋਈਆਂ ਨੇ ਕਿ ਨੌਜਵਾਨ, ਪਿੰਡਾਂ ਦੇ ਨੌਜਵਾਨ ਕਿਤੇ ਇਹ ਰਾਜਨੀਤੀ ਦੇ ਵਿੱਚ ਵੜ ਨਾ ਜਾਣ। ਪਰ ਅਸੀਂ ਖਹਿਰਾ ਸਾਹਿਬ ਨੂੰ ਇਹ ਬੇਨਤੀ ਕਰਦੇ ਹਾਂ ਕਿ ਜਦੋਂ ਤੁਸੀਂ ਮੈਂਬਰ ਪਾਰਲੀਮੈਂਟ ਚੁਣ ਕੇ ਪਾਰਲੀਮੈਂਟ ਦੇ ਵਿੱਚ ਬੋਲੋ, ਤਾਂ ਉਦੋਂ ਇਹ ਜ਼ਰੂਰ ਗੱਲ ਰੱਖੋ ਕਿ ਪੰਜਾਬ ਦੇ ਵਿੱਚ ਕਾਲਜਸ ਦੇ ਵਿੱਚ ਜਿਹੜੀਆਂ ਚੋਣਾਂ, ਵਿਦਿਆਰਥੀ ਚੋਣਾਂ ਖੋਲ੍ਹਣੀਆਂ ਚਾਹੀਦੀਆਂ ਨੇ, ਤਾਂ ਕਿ ਨੌਜਵਾਨ ਆਪਣੀ ਗੱਲ ਰੱਖ ਸਕਣ। ਅੱਜ ਨੌਜਵਾਨ ਬਾਹਰ ਕਿਉਂ ਜਾ ਰਿਹਾ? ਅੱਜ ਨੌਜਵਾਨਾਂ ਨੂੰ ਰੋਜ਼ਗਾਰ ਕਿਉਂ ਨਹੀਂ ਮਿਲ ਰਿਹਾ? ਉਹਦਾ ਕਾਰਨ ਕੀ ਆ? ਕਿਉਂਕਿ ਅਸੀਂ ਕਦੇ ਨੌਜਵਾਨਾਂ ਨੂੰ ਬਿਠਾ ਕੇ ਪੁੱਛਦੇ ਹੀ ਨਹੀਂ ਵੀ ਤੁਹਾਨੂੰ ਕਿਸ ਚੀਜ਼ ਦੀ ਜ਼ਰੂਰਤ ਆ। 8ਵੀਂ ਤੱਕ ਆਪਾਂ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਫੇਲ ਨਹੀਂ ਕਰ ਰਹੇ। ਕਿਵੇਂ ਬੱਚਿਆਂ ਦੇ ਵਿੱਚ ਕੰਪੀਟੀਸ਼ਨ ਭਾਵਨਾ ਹੋਊਗੀ? ਕਿਵੇਂ ਉਹ ਪੜ੍ਹ ਸਕਣਗੇ? ਇਹ ਸਾਰੀ ਐਜੂਕੇਸ਼ਨ ਪਾਲਿਸੀ ਦੇ ਉੱਤੇ ਗੱਲ ਕਰਨੀ ਪਊਗੀ। ਤਾਂ ਮੈਨੂੰ ਇੱਕ ਦਿਨ ਯਾਦ ਆ, ਮੈਂ ਸੰਗਰੂਰ ਗਿਆ, ਉੱਥੇ ਨੌਜਵਾਨ ਖੜੇ ਸੀਗੇ, ਉਹ ਕਹਿੰਦੇ ਬੜੇ ਦੁਖੀ ਨੇ। ਮੈਂ ਕੀ ਹੋ ਗਿਆ? ਕਹਿੰਦਾ ਯਾਰ, ਕਈ ਦਿਨ ਹੋ ਗਏ CLU ਦੇ ਪਿੱਛੇ, ਫੈਕਟਰੀ ਲਾਉਣੀ ਇੱਕ ਛੋਟੀ ਜਿਹੀ, CLU ਦੇ ਪਿੱਛੇ ਧੱਕੇ ਖਾਂਦਿਆਂ ਨੂੰ। ਮੈਂ ਖਹਿਰਾ ਸਾਹਿਬ ਨੂੰ ਬੇਨਤੀ ਕਰਦਾ ਵੀ ਜਿੱਥੇ ਮੈਂਬਰ ਪਾਰਲੀਮੈਂਟ ਬਣੋਗੇ, ਕਿਸੇ ਵੀ ਨੌਜਵਾਨ ਨੂੰ ਧੱਕੇ ਨਾ ਖਾਣੇ ਪੈਣ। ਆਪਾਂ ਆਪਦਾ ਦਫ਼ਤਰ ਇੰਨਾ ਤਕੜਾ ਕਰਨਾ, ਜਿਹਦੇ ਸੰਗਰੂਰ ਦਾ ਦਫ਼ਤਰ ਇੰਨਾ ਤਕੜਾ ਕਰ ਦੇਣਾ ਵੀ ਕੋਈ ਵੀ ਨੌਜਵਾਨ ਆਪਣੀ ਫਾਈਲ ਕੰਪਲੀਟ ਕਰਕੇ ਸਾਨੂੰ ਦੇ ਕੇ ਜਾਵੇ, ਉਹਦਾ 1 ਰੁਪਈਆ ਨਹੀਂ ਲੱਗਣ ਦਿੰਦੇ, ਉਹਦਾ ਰੋਜ਼ਗਾਰ ਸ਼ੁਰੂ ਕਰਵਾ ਕੇ ਦੇਵਾਂਗੇ। ਨਾ ਨਾਰੇ ਨਹੀਂ, ਵਿੱਚ ਨਹੀਂ। ਬਹੁਤ ਨੌਜਵਾਨ ਨੇ ਜਿਹੜੇ ਪਿੰਡਾਂ ਦੇ ਵਿੱਚ ਨੇ ਜਿਹੜੇ ਜਿਨ੍ਹਾਂ ਨੂੰ ਇਹ ਪਤਾ ਹੀ ਨਹੀਂ ਵੀ ਸਾਨੂੰ ਸੈਂਟਰ ਕਿਹੜੀਆਂ ਕਿਹੜੀਆਂ ਸਕੀਮਾਂ ਦਿੰਦੀ ਆ, ਸਾਨੂੰ ਸਟੇਟ ਗਵਰਨਮੈਂਟ ਕਿਹੜੀਆਂ ਕਿਹੜੀਆਂ ਸਕੀਮਾਂ ਦਿੰਦੀ ਆ, ਕਿਹਦੇ ਤਹਿਤ ਅਸੀਂ ਕੰਮਕਾਰ ਕਰ ਸਕਦੇ ਆ। ਅਸੀਂ ਇਹਦੇ ਵੱਲ ਧਿਆਨ ਹੀ ਨਹੀਂ, ਕਿਉਂਕਿ ਸਾਡੇ ਲੀਡਰ ਆਪੇ ਹੀ ਜੋੜ ਤੋੜ ਤੋਂ ਸਾਰਾ ਦਿਨ ਲੱਗੇ ਰਹਿੰਦੇ ਨੇ, ਇੱਕ ਦੂਜੇ ਦੇ ਬਾਰੇ ਕਿੱਚੜ ਉਛਾਲਦੇ ਨੇ, ਇੱਕ ਦੂਜੇ ਦੇ ਟੱਬਰਾਂ ਤੇ ਜਾ ਕੇ ਗੱਲਾਂ ਕਰਦੇ ਨੇ, ਪਰ ਕੋਈ ਲੀਡਰ ਪੋਜ਼ਿਟਿਵ ਰਾਜਨੀਤੀ ਵਾਲਾ ਕਿਉਂ ਨਹੀਂ ਆ ਰਿਹਾ? ਅਸੀਂ ਨੌਜਵਾਨਾਂ ਨੇ ਤਹੱਈਆ ਕਰਿਆ ਵੀ ਆਪਾਂ ਹਮੇਸ਼ਾ ਪੋਜ਼ਿਟਿਵ ਰਾਜਨੀਤੀ ਕਰਨੀ ਆ, ਕਦੇ ਮਾੜਾ ਨਹੀਂ ਬੋਲਣਾ। ਪੋਜ਼ਿਟਿਵ ਰਹਿ ਕੇ ਨੌਜਵਾਨਾਂ ਨੂੰ ਨਾਲ ਜੋੜਨਾ, ਕੱਲੇ ਕੱਲੇ ਪਿੰਡ ਪਹੁੰਚਣਾ। ਹਰੇਕ ਪਿੰਡ 'ਚ ਖਹਿਰਾ ਸਾਹਿਬ ਜਦੋਂ ਮੈਂਬਰ ਪਾਰਲੀਮੈਂਟ ਬਣ ਗਏ, ਸਾਰੀਆਂ ਸਕੀਮਾਂ ਬਤੌਰ ਜ਼ਿਲ੍ਹਾ ਪ੍ਰਧਾਨ ਕੱਲੇ ਕੱਲੇ ਪਿੰਡ ਉਹਦਾ ਕੈਂਪ ਲਾਉਣ ਦੀ ਜ਼ਿੰਮੇਵਾਰੀ ਸਿੱਧੂ ਸਾਹਿਬ ਬੈਠੇ ਨੇ, ਹੈਨਰੀ ਸਾਹਿਬ ਬੈਠੇ ਨੇ, ਦੁੱਲਾ ਬੈਠਾ, ਡਾਕਾ ਬੈਠਾ। ਭਾਈ ਜੀ, ਆਪਾਂ ਸਾਰੇ ਜਾਣੇ ਜਿੰਨੇ ਤੁਸੀਂ ਬਜ਼ੁਰਗ ਹੋ, ਤੁਹਾਡਾ ਆਸ਼ੀਰਵਾਦ ਚਾਹੀਦਾ। ਤੁਹਾਡੇ ਬਿਨਾਂ ਅਸੀਂ ਕੱਖ ਦੇ ਨਹੀਂ, ਤੁਹਾਡੇ ਬਿਨਾਂ ਅਸੀਂ ਕੱਖ ਦੇ ਨਹੀਂ, ਪਰ ਤੁਹਾਡਾ ਆਸ਼ੀਰਵਾਦ ਹੋਵੇ ਤੇ ਸਾਡਾ ਹੌਸਲਾ ਹੋਵੇ ਤੇ ਨਾ ਮੁਹਾਰ ਬਦਲਦੀ ਹੈ ਪੰਜਾਬ ਦੀ ਤਾਂ ਕਹੇ। ਕੋਈ ਜ਼ਰੂਰੀ ਨਹੀਂ। ਮੈਂ ਉੱਧਰ ਵੀ ਪੁੱਛਿਆ ਸੀ ਵੀ ਵੱਡਾ ਲੀਡਰ ਤੇ ਛੋਟਾ ਲੀਡਰ ਹੁੰਦਾ ਕੀ ਆ? ਕੀ ਜਿਹਦੇ ਕੋਲੇ 4 ਰੁਪਈਏ ਹੋਣ, ਜਿਹਦੇ ਬਾਪ ਦਾਦੇ ਲੀਡਰੀ ਰਹੇ ਹੋਣ, ਕੀ ਉਹ ਵੱਡਾ ਲੀਡਰ ਹੁੰਦਾ ਜਾਂ ਜਿਹੜਾ ਆਪਣੀ ਪਾਰਟੀ ਦੇ ਨਾਲ ਵਫਾਦਾਰੀ ਨਿਭਾਉਂਦਾ? ਅੱਜ ਤੁਸੀਂ ਇੰਨੇ ਚਿਹਰੇ ਬੈਠੇ ਹੋ, ਮੇਰੀ ਤਾਂ ਉਨੀ ਉਮਰ ਨਹੀਂ ਹੋਣੀ, 40 40 50 50 ਸਾਲ ਦੇ ਤੁਸੀਂ congress ਪਾਰਟੀ ਨਾਲ ਜੁੜੇ ਹੋਏ ਹੋ। ਹਰੇਕ ਬੰਦਾ ਤੁਹਾਡੇ ਜਿਹੜੇ ਤਜਰਬੇ ਨੇ ਸਾਨੂੰ ਸਿੱਧੇ ਰਾਹ ਪਾ ਦੋਗੇ। ਲੜਨਾ ਜਾਣਦੇ ਆ, ਜਿਹਦੇ ਮਰਜ਼ੀ ਮੂਹਰੇ ਕਰ ਦਿਓ। ਪਹਿਲਾਂ ਮੁੱਖ ਮੰਤਰੀ ਦੇ ਸਾਹਮਣੇ ਲੜ ਕੇ ਆਏ ਹਾਂ, ਫਿਰ ਲੋਕ ਸਭਾ ਪਾਰਟੀ ਨੇ ਮੌਕਾ ਦਿੱਤਾ, ਫਿਰ ਲੋਕ ਸਭਾ ਲੜ ਕੇ ਹਟੇ ਹਾਂ। ਸਾਡੀ ਕਿਸਮਤ 'ਚ ਸੰਘਰਸ਼ ਆ, ਸਾਡੀ ਕਿਸਮਤ 'ਚ ਲੜਾਈ ਆ ਤੇ ਅਸੀਂ ਇਹ ਲੜਾਈ ਤੋਂ ਮੁਨਕਰ ਨਹੀਂ ਹੁੰਦੇ। ਮੂਹਰੇ ਹੋ ਕੇ, ਫਰੰਟ ਤੇ ਹੋ ਕੇ ਲੜਾਈ ਲੜਾਂਗੇ। ਅੱਜ ਵੀ ਕੋਈ ਲੜਾਈ ਨਹੀਂ। ਅੱਜ ਉਧਰ ਖਹਿਰਾ ਸਾਹਿਬ ਆਏ ਨੇ, ਇੱਕ ਹੋਰ ਪ੍ਰੋਗਰਾਮ ਸੀਗਾ ਤੇ ਇੱਧਰ ਮੇਰੇ ਭਰਾਵਾਂ ਨੇ ਮੈਨੂੰ ਬੁਲਾਇਆ, ਪਰ ਅਸੀਂ ਵੋਟ ਸਿਰਫ congress ਪਾਰਟੀ ਨੂੰ ਮੰਗ ਰਹੇ ਹਾਂ, Sukhpal Singh Khaira ਲਈ ਮੰਗ ਰਹੇ ਹਾਂ। ਕਿਉਂ ਨਾ ਆਪਾਂ ਇਕੱਠੇ ਹੋ ਕੇ ਜੁੜ ਕੇ, ਮੈਂ ਤਾਂ ਆਪਣੇ ਲੀਡਰਾਂ ਨਾਲ ਵੀ ਲੜ ਪੈਂਦਾ। ਆਹ ਟੋਲ ਪਲਾਜ਼ੇ ਵਾਲੀ ਲੜਾਈ ਤੁਸੀਂ ਨੇ ਦੇਖੀ ਹੋਣੀ ਆ। ਮੈਂ ਤਾਂ ਆਪਣੀ ਸਰਕਾਰ ਦੇ ਵਿਰੁੱਧ ਲੜਦਾ ਰਿਹਾ, ਕਿਉਂਕਿ ਲੀਡਰ ਜੇ ਕੋਈ ਗੱਲ ਕਹਿ ਦੇਵੇ ਤੇ ਉਹਦੇ ਤੋਂ ਪਿੱਛੇ ਹਟੇ, ਫਿਰ ਉਹਨੂੰ ਲੀਡਰ ਨਹੀਂ ਕਿਹਾ ਜਾਂਦਾ। ਲੀਡਰ ਉਹੀ ਹੁੰਦਾ ਜਿਹੜਾ ਮੂੰਹ ਤੋਂ ਕੋਈ ਗੱਲ ਕਵੇ ਤੇ ਆਪਦੇ ਬੋਲ ਸਿਰੇ ਤੱਕ ਪੁਗਾਵੇ। ਮੈਨੂੰ ਲੱਗਦਾ ਵੀ ਲੀਡਰ ਉਹਨੂੰ ਕਿਹਾ ਜਾਂਦਾ। ਚਾਹੇ ਪਰਚੇ ਚੱਲੇ, ਚਾਹੇ ਕੁਝ ਮਰਜ਼ੀ ਹੋਇਆ, ਪਰ ਲੜਾਈ ਲੜੀ ਆ। ਇੱਕ ਆਮ ਜਿਹੇ ਘਰਾਂ ਦੇ ਮੁੰਡੇ ਆ, ਡਿੱਗ ਡਿੱਗ ਕੇ ਸਿੱਖੇ ਆ। 18,000 ਤਾਂ ਮੈਂ ਆਪਦੇ ਹਲਕੇ 'ਚ ਪੈਨਸ਼ਨ ਲਾਤੀ ਸੀ। 18,000 ਕਹਿਣੀ ਸੌਖੀ ਹੁੰਦੀ ਆ, ਕੱਲੇ ਕੱਲੇ ਪਿੰਡ ਜਾ ਕੇ। 74 ਪਿੰਡ ਨੇ, 64 ਗਰਾਊਂਡ ਬਣਾਤੇ ਸੀ, ਭਰਤੀਆਂ ਹੁੰਦੀਆਂ ਸੀ। ਸਾਡੇ ਟਰੈਕ ਨਹੀਂ ਸੀ, ਦੋ ਸਿੰਗਲ ਟਰੈਕ ਬਣਾਉਂਦੇ ਸੀ ਵੀ ਨੌਜਵਾਨ ਇੱਥੇ ਭਰਤੀਆਂ ਕਰਨ। ਸਾਡੇ ਰਾਜੋ ਮਾਜਰੇ ਨੌਜਵਾਨ ਕਿਰਾਏ ਤੇ ਘਰ ਲੈ ਕੇ ਉੱਥੇ ਪ੍ਰੈਕਟਿਸ ਕਰਦੇ ਸੀ। ਸਾਡੀ ਯੂਨੀਵਰਸਿਟੀ, ਮੇੜਾ ਯੂਨੀਵਰਸਿਟੀ, ਉੱਥੇ 250 ਸਟੂਡੈਂਟ ਸੀ ਜਦੋਂ ਮੈਂ ਐਮਐਲਏ ਬਣਿਆ।
ਮੇਰੀ ਐਮਐਲਏ ਦੀ ਟੈਨਿਓਰ ਖਤਮ ਹੋ ਗਈ, 2200 ਸਟੂਡੈਂਟ ਹੋ ਗਿਆ ਸੀ ਉੱਥੇ ਸਾਰੇ ਕੋਰਸ 'ਚ। ਲੀਡਰ ਇੱਕ ਦੂਜੇ ਨੂੰ ਵਿਰੁੱਧ ਬੋਲ ਕੇ ਲੀਡਰ ਨਹੀਂ ਬਣਿਆ ਜਾਂਦਾ ਵੀ ਮਾਈਕ ਮਿਲੀ, ਇੱਧਰਲੇ ਲੀਡਰ ਨੂੰ ਚਾਰ ਗਾਲਾਂ ਕੱਢ ਦੋ, ਇੱਧਰਲੇ ਲੀਡਰ ਨੂੰ ਚਾਰ ਗਾਲਾਂ ਕੱਢ ਦੋ। ਇਹ ਸਾਰੀਆਂ ਪਾਰਟੀਆਂ ਦੇ ਵੱਡੇ ਲੀਡਰਾਂ ਨੇ ਆਪਾਂ ਨੂੰ ਬੇਵਕੂਫ ਬਣਾਇਆ ਹੋਇਆ, ਇਹ ਸਾਰੀਆਂ ਪਾਰਟੀਆਂ ਦੇ ਲੀਡਰਾਂ ਨੇ। ਪਰ ਇਹ ਚੀਜ਼ ਚੋਂ ਨਿਕਲੋ, ਆਪਦੇ ਹੱਕਾਂ ਦੀ ਪਹਿਚਾਣ ਕਰੋ, ਆਪਦੇ ਹੱਕਾਂ ਲਈ ਲੜਨਾ ਸਿੱਖੋ, ਆਪਣੇ ਧੀਆਂ ਪੁੱਤਾਂ ਦੇ ਫਿਊਚਰ ਲਈ ਲੜਨਾ ਸਿੱਖੋ। ਅਗਲੇ ਨੂੰ ਕਹੋ ਵੀ ਗਾਲਾਂ ਤਾਂ ਅਸੀਂ ਤੁਹਾਡੀਆਂ ਰੋਜ਼ ਸੁਣਦੇ ਆ, ਇੱਥੇ ਆ ਕੇ ਖੜ ਕੇ ਐਂ ਦੱਸ ਕੇ ਜਾ ਵੀ ਤੂੰ ਜੇ ਵੋਟਾਂ 'ਚ ਜਿੱਤੇਗਾ, ਸਾਡੇ ਲਈ ਕਰੇਗਾ ਕੀ, ਸਾਡੇ ਪਿੰਡ ਲਈ ਕੀ ਕਰੇਗਾ, ਸਾਡੇ ਸ਼ਹਿਰ ਲਈ ਕੀ ਕਰੇਗਾ, ਸਾਡੀ ਨੌਜਵਾਨੀ ਲਈ ਕੀ ਕਰੇਗਾ, ਸਾਡੇ ਰੋਜ਼ਗਾਰ ਲਈ ਕੀ ਕਰੇਗਾ। ਪਹਿਲਾਂ ਇੱਧਰਲੇ ਹਲਕੇ ਦੇ ਵਿੱਚ ਜਦੋਂ ਮੈਂ ਆਇਆ, ਉਦੋਂ ਜਦੋਂ ਹੜ੍ਹ ਆਏ ਸੀ, ਉਹ ਮੁਆਵਜ਼ਾ ਅੱਜ ਤੱਕ ਨਹੀਂ ਮਿਲਿਆ ਹੋਣਾ। ਕੱਲ੍ਹ ਫੇਰ ਗੜੇ ਪੈ ਗਏ, ਉਧਰੋਂ ਰੱਬ ਵੈਰੀ ਹੋਇਆ ਪਿਆ, ਉਧਰੋਂ ਕੁਦਰਤ ਵੈਰੀ ਹੋਈ ਪਈ ਆ, ਇੱਧਰੋਂ ਸਰਕਾਰਾਂ ਵੈਰੀ ਹੋਈ ਪਈਆਂ ਨੇ, ਉਧਰੋਂ ਮੋਦੀ ਕਹਿੰਦਾ ਮੈਂ ਪੰਜਾਬ ਦੇ ਵਿੱਚ ਖੁਸ਼ਹਾਲ ਲੋਕਾਂ ਨੂੰ ਰਹਿਣ ਹੀ ਨਹੀਂ ਦੇਣਾ। ਸੋ ਸਮਾਂ ਹੈਗਾ, ਸੋ ਇਹੋ ਜਿਹੇ ਸਮੇਂ 'ਚ ਲੜਨਾ। ਜਿਵੇਂ ਅੱਜ ਦੇ ਸਮੇਂ 'ਚ ਆਪਾਂ ਲੀਡਰਾਂ ਨੂੰ ਗਾਲਾਂ ਕੱਢਦੇ ਹਾਂ ਨਾ, ਤਾਂ ਇਹੀ ਜਿਹੀ ਕੋਈ ਗੱਲ ਨਾ ਕਰਿਓ ਵੀ ਆਉਣ ਵਾਲੀ ਜਨਰੇਸ਼ਨ ਸਾਨੂੰ ਗਾਲਾਂ ਕੱਢੇ। ਨਾ, ਆਪਾਂ ਨੇ ਇਹ ਚੀਜ਼ ਨਹੀਂ ਹੋਣੀ। ਤੁਸੀਂ ਇੱਕ ਇੱਕ ਪਿੰਡ ਦੇ ਮੁਖੀ ਹੋ, ਸੱਚ ਨੂੰ ਸੱਚ ਕਹੋ। ਜਿੱਦਾਂ ਦਲਵੀਰ ਸਿੰਘ ਗੋਲਡੀ ਨੇ ਝੂਠ ਬੋਲਿਆ, ਫੜ ਕੇ ਬਾਂਹ ਘਰੋਂ ਬਾਹਰ ਕੱਢ ਦਿਓ, ਫੜ ਕੇ ਬਾਂਹ ਘਰੋਂ ਬਾਹਰ ਕੱਢ ਦਿਓ ਵੀ ਯਾਰ ਤੂੰ ਸਹੀ ਗੱਲ ਨਹੀਂ ਕਰ ਰਿਹਾ। ਮੇਰੀ ਤਾਂ ਸਾਰੀਆਂ ਪਾਰਟੀਆਂ ਨੂੰ ਬੇਨਤੀ ਆ ਭਰਾਵੋ, ਪੰਜਾਬ ਲਈ ਸਿਰ ਜੋੜ ਕੇ ਕੰਮ ਕਰ ਲਓ। ਪੰਜਾਬ ਦੀ ਹਰ ਇੱਕ ਕੋਈ ਵੀ ਮੈਨੂੰ ਡਿਪਾਰਟਮੈਂਟ ਅਜਿਹਾ ਦੱਸ ਦਿਓ ਜਿੱਥੇ ਅੱਜ ਠੇਕੇਦਾਰੀ ਸਿਸਟਮ ਨਾ ਹੋਵੇ। ਕੋਈ ਸਰਕਾਰੀ ਨੌਜਵਾਨਾਂ ਨੂੰ ਆਪਾਂ ਬੋਰਡਾਂ ਦੇ ਉੱਤੇ ਝੂਠ ਲਿਖ ਲਿਖ ਲਾਈ ਜਾਂਦੇ ਹਾਂ ਵੀ ਇੰਨੇ ਹਜ਼ਾਰ ਨੌਕਰੀ ਦੇਤੀ, ਇੰਨੇ ਹਜ਼ਾਰ ਨੌਕਰੀ ਦੇਤੀ। ਇੱਥੇ ਤੁਸੀਂ ਇੰਨੇ ਬੰਦੇ ਬੈਠੇ ਹੋ, ਪਿਛਲੇ ਸਮੇਂ 'ਚ ਦੱਸ ਦਿਓ ਯਾਰ, ਜੇ ਤੁਹਾਡੀ ਕਿਸੇ ਗੁਆਂਢੀ ਨੂੰ ਨੌਕਰੀ ਮਿਲੀ ਹੋਵੇ, ਇੱਕ ਵੀ ਬੰਦੇ ਨੂੰ ਨੌਕਰੀ ਮਿਲੀ ਹੋਵੇ, ਇੱਥੇ ਕਿਸੇ ਕਿਸਾਨ ਦਾ ਕਰਜ਼ਾ ਮਾਫ ਹੋਇਆ ਹੋਵੇ, ਇੱਥੇ ਕਿਸੇ ਕਿਸਾਨ ਨੂੰ ਉਹਦੀ ਫਸਲ ਦਾ ਉਜਾੜੇ ਦਾ ਮੁਆਵਜ਼ਾ ਮਿਲਿਆ ਹੋਵੇ, ਕੋਈ ਨੌਜਵਾਨ ਨਸ਼ੇ ਜਿਹੜੇ ਅੱਜ ਕੱਲ੍ਹ ਚੱਲ ਰਹੇ ਨੇ, ਕੋਈ ਏਰੀਆ ਬਚਿਆ ਹੋਵੇ, ਕਿਹੜਾ ਏਰੀਆ ਬਚਿਆ ਹੋਇਆ? ਤਾਂ ਲੜਾਈ ਕੱਲੀ ਇਹ ਨਹੀਂ ਵੀ ਮੈਨੂੰ ਟਿਕਟ ਨਹੀਂ ਮਿਲੀ, ਕੋਈ ਫਲਾਣਾ ਕੋਈ ਕੁਛ ਕਹਿੰਦਾ। ਲੜਾਈਆਂ ਇਹ ਨਹੀਂ, ਲੜਾਈਆਂ ਬਹੁਤ ਵੱਡੀਆਂ ਨੇ। ਅੱਜ ਮੈਂ ਇੱਥੇ ਇਸ ਕਰਕੇ ਨਹੀਂ ਆਇਆ, ਤੁਹਾਨੂੰ ਟਾਟਾ ਕਰਨ ਆਇਆ। ਮੈਂ ਤਾਂ ਇੱਥੇ ਹੀ ਰਹਿਣਾ, ਇੱਥੇ ਹੀ ਮੈਂ ਜੰਮਿਆ, ਇੱਥੇ ਹੀ ਮੈਂ ਮਰਨਾ, ਮੇਰੀ ਜ਼ਿੰਮੇਵਾਰੀ ਹੈ ਇਹ। ਕੋਈ ਖੜੇ ਨਾ ਖੜੇ, ਮੈਂ ਤੁਹਾਡੇ ਦੁੱਖ ਸੁੱਖ ਚ ਆਉਂਗਾ ਹੀ ਆਉਂਗਾ। ਮੇਰੀ ਪ੍ਰੋਬਲਮ ਹੀ ਇਹੀ ਆ। ਸਾਰੇ ਲੀਡਰ ਕਹਿੰਦੇ ਵੀ ਇਹ ਤਾਂ ਭਾਈ ਹਰੇਕ ਦੇ ਪਹੁੰਚ ਜਾਂਦਾ, ਤੇ ਸਾਡਾ ਫਰਜ਼ ਵੀ ਇਹੀ ਆ। ਇੱਕ ਦਿਨ ਮੈਂ ਤੁਹਾਨੂੰ ਗੱਲ ਦੱਸਦਾ, ਹੈਨਰੀ ਬਾਈ ਇੱਥੇ ਬੈਠਾ, ਮੈਂ ਇੱਥੇ ਹੈ ਨਹੀਂ ਸੀ, ਮੇਰੇ ਮਿਸਿਸ ਸ਼ਾਇਦ ਧਨੌਲੇ ਸੀ, ਟੋਹਾਣੇ ਵਿਆਹ ਜਾਣਾ ਸੀ ਤੇ ਉੱਥੋਂ ਗੱਡੀ ਭਜਾ ਕੇ ਪਹਿਲਾਂ ਟੋਹਾਣੇ ਵਿਆਹ ਗਏ, ਫਿਰ ਇੱਕ ਟੂਰਨਾਮੈਂਟ ਸੀ, ਬਾਈ ਕਹਿੰਦਾ ਪਹਿਲੀ ਵਾਰ ਮੇਰੀ ਵਾਈਫ ਕਿਸੇ ਟੂਰਨਾਮੈਂਟ ਤੇ ਗਈ ਹੂੰ, ਪਰ ਜਿੱਥੇ ਭਰਾਵਾਂ ਨਾਲ ਕੋਈ ਗੱਲ ਹੋ ਗਈ, ਜਿੱਥੇ ਕਿਉਂਕਿ 98% ਬੰਦਿਆਂ ਨੂੰ, ਪੋਲੀਟੀਕਲ ਬੰਦਿਆਂ ਨੂੰ ਕੋਈ ਕੰਮ ਨਹੀਂ ਪੈਂਦੇ। ਇੱਥੇ ਵੀ ਤੁਸੀਂ ਬੈਠੇ ਹੋ, ਕਿਸੇ ਨੂੰ ਕੋਈ ਕੰਮ ਨਹੀਂ ਪੈਂਦਾ। ਇਹ ਸਿਰਫ ਆਪਾਂ ਸੋਚਦੇ ਹਾਂ ਕਿ ਲੀਡਰ ਸਾਡੇ ਨਾਲ ਸਾਡਾ ਟੱਬਰ ਦਾ ਮੈਂਬਰ ਆ, ਸਾਡੇ ਦੁੱਖ ਸੁੱਖ 'ਚ ਸ਼ਰੀਕ ਹੁੰਦਾ, ਸਾਡੇ ਹਰੇਕ ਚੰਗੇ ਮਾੜੇ ਸਮੇਂ 'ਚ ਸਾਡੇ ਨਾਲ ਖੜਦਾ, ਤੇ ਆਪਾਂ ਉਹ ਲੀਡਰ ਬਣਨਾ। ਬਥੇਰੀਆਂ ਗਲਤੀਆਂ ਹੋ ਜਾਂਦੀਆਂ ਨੇ, ਮੇਰੇ ਤੋਂ ਹਜ਼ਾਰਾਂ ਗਲਤੀਆਂ ਹੋ ਜਾਂਦੀਆਂ ਨੇ, ਇਨਸਾਨ ਗਲਤੀਆਂ ਦਾ ਪੁਤਲਾ। ਰਹਿੰਦੀ ਉਮਰ ਤੱਕ, ਸਿਵਿਆਂ ਤੱਕ ਇੱਕ ਇਨਸਾਨ ਆਪਣੀਆਂ ਗਲਤੀਆਂ ਠੀਕ ਕਰਦਾ ਰਹਿੰਦਾ। ਪਰ ਆਪਾਂ ਪੰਜਾਬ ਨੂੰ, ਪੰਜਾਬੀਅਤ ਨੂੰ, ਆਪਣੇ ਦੇਸ਼ ਨੂੰ ਬਚਾਈਏ। ਇਹ ਨਾ ਸੋਚੀਏ ਕਿ ਇਹਨੇ ਕੁਛ ਕਹਿਤਾ, ਆਪਣੇ ਦਿਮਾਗ ਨਾਲ ਸੋਚ ਸਮਝ ਕੇ ਵੋਟ ਪਾਇਓ। ਤੇ ਸਾਡੇ ਖਹਿਰਾ ਸਾਹਿਬ ਬੜੇ ਨਿਧੜਕ ਜਰਨੈਲ ਨੇ, ਕੱਲੀ ਕੱਲੀ ਗੱਲ ਦੇ ਉੱਤੇ ਪੂਰੀ ਪੁਖਤਾ ਜਾਣਕਾਰੀ ਰੱਖਦੇ ਹੋਏ ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਦੇ ਨੇ। ਤੇ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਆਪਣੀ ਇੱਕ ਇੱਕ ਵੋਟ ਹੱਥ ਪੰਜੇ ਦੇ ਚੋਣ ਨਿਸ਼ਾਨ ਤੇ ਮੋਹਰਾਂ ਲਾ ਕੇ ਆਉਣ ਵਾਲੀ 1 ਤਰੀਕ ਨੂੰ Sukhpal Singh Khaira ਨੂੰ ਕਾਮਯਾਬ ਕਰੋ। ਤੇ ਆਪਾਂ ਇਸੇ ਤਰੀਕੇ ਨਾਲ ਜੁੜੇ ਰਹੋ। ਆਪਾਂ ਕਿਸੇ ਨਾਲ ਲੜਾਈ ਨਹੀਂ ਕਰਨੀ, ਆਪਾਂ ਪਾਰਟੀ ਲਈ ਕੰਮ ਕਰਨਾ, ਆਪਾਂ ਆਪਣੀ ਆਰਗੇਨਾਈਜੇਸ਼ਨ ਸਟਰਕਚਰ ਲਈ ਕੰਮ ਕਰਨਾ। ਆ ਵਿੱਚ ਚੋਣਾਂ ਆ ਗਈਆਂ, ਇਸ ਤੋਂ ਬਾਅਦ ਮੈਂ ਵਾਅਦਾ ਕਰਦਾ, ਦੋਵੇਂ ਹਲਕਿਆਂ ਦੇ ਸਾਡੇ ਆਗੂ ਸਾਹਿਬਾਨ ਇੱਥੇ ਬੈਠੇ ਨੇ, ਆਪਾਂ ਇਕੱਲੇ ਇਕੱਲੇ ਪਿੰਡ ਪਹੁੰਚ ਕੇ ਸਾਡੀਆਂ ਭੈਣਾਂ ਦੀ ਟੀਮ ਪਹਿਲਾਂ ਵੀ ਤਿਆਰ ਆ, ਪਰ ਹੁਣ ਆਪਾਂ ਹੋਰ ਵਧੀਆ ਤਰੀਕੇ ਨਾਲ ਹੁਣ ਸਿਫਾਰਸ਼ੀ ਬੰਦੇ ਲਿਸਟ ਚੋਂ ਕੱਢ ਦੇਣੇ ਨੇ। ਜਿਹੜੇ ਬੰਦੇ ਮਿਹਨਤ ਕਰਨਾ ਚਾਹੁੰਦੇ ਨੇ, ਆਪਦਾ ਸਮਾਂ ਪਾਰਟੀ ਲਈ ਦੇਣਾ ਚਾਹੁੰਦੇ ਨੇ, ਆਪਾਂ ਉਹੋ ਜਿਹੇ ਬੰਦਿਆਂ ਨੂੰ ਚੁਣ ਕੇ ਜਿਹੜੀ ਆਰਗੇਨਾਈਜੇਸ਼ਨ ਸਟਰਕਚਰ ਦੇ ਵਿੱਚ ਲੈ ਕੇ ਆਵਾਂਗੇ, ਲੀਗਲ ਸੈੱਲ ਵੀ ਬਣਾਵਾਂਗੇ, ਤਾਂ ਕਿ ਸਾਡਾ ਕੋਈ ਵੀ ਨੌਜਵਾਨ ਕਿਸੇ ਤਰੀਕੇ ਨਾਲ ਉਹਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਅਸੀਂ ਉਹਦੀ ਹਰ ਪਾਸਿਓਂ ਮਦਦ ਕਰ ਸਕੀਏ। ਅੱਜ ਬਤੌਰ ਜ਼ਿਲ੍ਹਾ ਪ੍ਰਧਾਨ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਬਤੌਰ PPCC ਸਾਡਾ ਪੰਜਾਬ ਪ੍ਰਦੇਸ਼ congress ਕਮੇਟੀ ਦਫ਼ਤਰ ਦਾ ਇੰਚਾਰਜ ਦੁਰਲਭ ਸਿੱਧੂ ਤੁਹਾਡੇ ਨਾਲ ਵਾਅਦਾ ਕਰਦਾ, ਇਸ ਹਲਕੇ ਨਾਲ ਸੰਬੰਧਿਤ ਹੈਨਰੀ ਤੁਹਾਡੇ ਨਾਲ ਵਾਅਦਾ ਕਰਦਾ, ਇੱਥੇ ਗਾਗਾ ਬੈਠਾ, ਇੱਥੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਾਹਿਬ ਬੈਠੇ ਨੇ, ਇੱਥੇ ਸਾਰੇ ਸਰਪੰਚ ਸਾਹਿਬ ਬੈਠੇ ਨੇ। ਆਪਾਂ ਇੱਕ ਦੂਜੇ ਦੇ ਕਿਸੇ ਵੀ ਕੰਮ ਦੇ ਵਿੱਚ ਲੋੜ ਪਵੇ ਤਾਂ ਆਪਾਂ ਅਗਲੇ ਨਾਲ ਟੱਬਰ ਵਾਂਗੂ ਖੜਨਾ। ਇਹ ਨਾ ਹੋਵੇ ਵੀ ਆਪਾਂ ਪਰਾਂ ਹੋਈਏ। ਜੇ ਮੇਰੇ ਤੱਕ ਲੋੜ ਆ, ਮੈਂ ਹਾਜ਼ਰ ਹਾਂ, ਦੁਰਲਭ ਤੱਕ ਲੋੜ ਆ, ਬਾਈ ਦੁਰਲਭ ਤੋਂ ਹਾਜ਼ਰ ਆ, ਹੈਨਰੀ ਬਾਈ ਤੱਕ ਲੋੜ ਆ, ਹੈਨਰੀ ਬਾਈ। ਆਪਾਂ ਸਾਰੇ, ਆਪਾਂ ਕਿਸੇ ਦਾ ਵਿਰੋਧ ਨਹੀਂ ਕਰਨਾ, ਆਪਾਂ ਇਕੱਠੇ ਹੋ ਕੇ ਚੱਲਣਾ। ਕਿ ਆਪਦੀ ਲਾਈਨ ਅੱਗੇ ਖਿੱਚੋ, ਕਿਸੇ ਦੀ ਲਾਈਨ ਕੱਟਣ ਦੀ ਕੋਸ਼ਿਸ਼ ਨਹੀਂ ਕਰਨੀ। ਪਰਮਾਤਮਾ ਚੜ੍ਹਦੀ ਕਲਾ ਰੱਖੇ। ਆਉਣ ਵਾਲਾ ਸਮਾਂ ਤੁਹਾਡੀ ਆਈਡੀਓਲੋਜੀ ਕੀ ਹੁੰਦੀ ਹੈ, ਤੁਹਾਡੀ ਸੋਚ ਕੀ ਆ, ਤੁਹਾਡੀ ਸੋਚ ਦੇ ਉੱਪਰ ਨਿਰਭਰ ਕਰਦਾ ਕਿ ਤੁਸੀਂ ਆਉਣ ਵਾਲਾ ਭਵਿੱਖ ਤੁਹਾਡੀ ਇਹ ਜਿਹੜੀ ਸੋਚ ਆ ਉਹ ਤੈਅ ਕਰਦੀ ਆ। ਸੋ ਇੰਨੀਆਂ ਮੇਰੀਆਂ ਬੇਨਤੀਆਂ ਪ੍ਰਵਾਨ ਕਰਿਓ, ਤਕੜੇ ਹੋ ਕੇ ਰਹੋ।
ਦਲੀਲ ਨਾਲ ਲੜਾਈ ਲੜੋ, ਦਲੀਲ ਨਾਲ, ਕਿਸੇ ਨੂੰ ਮਾੜੇ ਸ਼ਬਦ ਬੋਲ ਕੇ ਲੜਾਈ ਨਹੀਂ ਆਪਾਂ ਨੇ ਲੜਨੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਆਪਾਂ ਇਕੱਠੇ ਹੋ ਕੇ, ਸਾਰਿਆਂ ਨੂੰ ਇਕੱਠੇ ਕਰਕੇ ਜਿਹੜੀ ਇਹ ਲੜਾਈ ਲੜਨੀ ਹੈ। ਸੋ ਆਉਣ ਵਾਲੀ 1 ਤਰੀਕ ਨੂੰ Sukhpal Singh Khaira ਨੂੰ ਆਪਣੀ ਕੀਮਤੀ ਵੋਟ ਪਾ ਕੇ ਸਾਡੀ ਲੋਕ ਸਭਾ ਦੀ ਨੁਮਾਇੰਦਗੀ ਉਹਨਾਂ ਦੇ ਹੱਥ ਭੇਜੋ ਤੇ ਬੜੇ ਵਧੀਆ ਤਰੀਕੇ ਨਾਲ ਜਿਹੜਾ ਆਪਾਂ ਵੱਧ ਤੋਂ ਵੱਧ ਜਿਹੜੀ ਲੀਡ ਲੈ ਕੇ ਜਾਈਏ। ਕਾਲੀਏ ਆਪਾਂ ਤਾਂ ਪੁਰਾਣੇ ਵਾਲੀਆਂ ਯੂਨੀਵਰਸਿਟੀਆਂ ਦੇ, ਮਾੜੀ ਜਿਹੀ ਹਿੰਮਤ ਮਾਰੋ ਸਾਰੇ ਜਣੇ। ਅੱਜ ਆਪਾਂ ਆਸਾਨੀ ਵਾਲੀ ਚੀਜ਼ ਦੇ ਉੱਤੇ ਉਤਰੇ। ਸਟਰਗਲ ਨਹੀਂ ਕਰਨੀ ਚਾਹੁੰਦਾ, ਸਟਰਗਲ ਕਰੋ, ਮਿਹਨਤ ਕਰੋ, ਮਿਹਨਤ ਨਾਲ ਹੀ ਫਲ ਮਿਲਦਾ। ਪਰਮਾਤਮਾ ਨੇ ਦੇਰ ਹੋ ਸਕਦੀ ਹੈ, ਪਰ ਇਹ ਨਹੀਂ ਹੈਗਾ ਕਿ ਮਿਹਨਤ ਕਰਨ ਵਾਲੇ ਨੂੰ ਫਲ ਨਾ ਮਿਲੇ। ਸੋ ਵੀਰੋ, ਸਾਰੇ ਤਕੜੇ ਹੋ ਕੇ, ਭੈਣੋ, ਸਾਰੇ ਤਕੜੇ ਹੋ ਕੇ ਆਪਾਂ ਇਕੱਠੇ ਰਹੀਏ ਤੇ ਆਪਣੇ ਪੰਜਾਬ ਦੀ, ਪੰਜਾਬੀਅਤ ਦੀ ਜਿਹੜੀ ਲੜਾਈ ਲੜੀਏ। ਪਰਮਾਤਮਾ ਕਰੇ ਤੁਸੀਂ ਸਭ ਚੜ੍ਹਦੀ ਕਲਾ ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।